ਆਪ ਦੀ ਸਰਕਾਰ ਆਪ ਦੇ ਦੁਆਰਾ ਤਹਿਤ ਬਟਾਲਾ ਦੇ ਗਾਂਧੀ ਕੈਂਪ ਵਿੱਚ ਤਰਤਾਲੀ ਸਕੀਮਾਂ ਤਹਿਤ ਲਗਾਇਆ ਗਿਆ ਕੈਂਪ, ਜਿਸ ਵਿੱਚ ਆਮ ਲੋਕਾਂ ਨੇ ਵੱਧ ਚੜ੍ਹ ਕੇ ਇਸ ਕੈਂਪ ਦਾ ਲਾਭ ਲਿਆ ਅਤੇ ਨਾਲ ਹੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਵਾਰਡ ਦੇ ਵਰਕਰ ਨੇ ਵੀ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਆਪ ਦੀ ਸਰਕਾਰ ਆਪ ਦੇ ਦੀਵਾਰ ਪਹੁੰਚ ਚੁੱਕੀ ਹੈ ਅਤੇ ਵੱਧ ਚੜ੍ਹ ਕੇ ਇਹ ਸਕੀਮ ਦਾ ਲਾਭ ਉਠਾਓ। ਜਦੋਂ ਇਸ ਸੰਬੰਧ ਵਿੱਚ ਪ੍ਰਦਰਸ਼ਨ ਦੇ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਤਾਂ ਉਹਨਾਂ ਨੇ ਵੀ ਬੜੇ ਪਿਆਰ ਨਾਲ ਲੋਕਾਂ ਨੂੰ ਸਕੀਮਾਂ ਬਾਰੇ ਜਾਣੂ ਕਰਵਾਇਆ ਅਤੇ ਕਿਹਾ ਕਿ ਵੱਧ ਚੜ੍ਹ ਕੇ ਲੋਕ ਇਹ ਸਕੀਮ ਦਾ ਲਾਭ ਉਠਾਉਣ। ਦੇਖੋ ਲਾਈਵ ਤਸਵੀਰਾਂ NewsPunjab ਤੇ।
ਕੀ ਨਾਮ ਦੇ ਭਾਜੀ?
ਬਲਬੀਰ ਕੁਮਾਰ।
ਬਲਵੀਰ ਜੀ, ਕਿੱਦਾਂ ਦੇਖਦੇ ਹੋ ਕਿ ਜਿਹੜੀ ਅਹ, ਸਾਰਾ ਸਾਜੋ ਸਮਾਨ ਚੁੱਕ ਕੇ ਸਰਕਾਰੀ ਅਧਿਕਾਰੀ ਤੁਹਾਡੇ ਦੁਆਰ ਆ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਉਪਰਾਲਾ ਮਾਲਕੋ, ਇਦਾਂ ਦਿਹਾੜੀਆਂ ਤੋੜ ਤੋੜ ਕੇ ਕੰਮ ਹੁੰਦਾ ਸੀ। ਚਲੋ ਇਹ ਹੁਣ ਇੱਕ ਯਕਦਮ ਕੰਮ ਹੋ ਰਿਹਾ, ਵਧੀਆ ਉਪਰਾਲਾ ਵਾ।
ਕਿੰਨੇ ਤਰ੍ਹਾਂ ਦੀਆਂ ਸਕੀਮਾਂ ਜਿਹੜੀਆਂ ਇਹਦੇ ਵਿੱਚ ਦਿੱਤੀਆਂ ਜਾ ਚੁਤਾਲੀ ਸਕੀਮਾਂ।
ਚੁਤਾਲੀ।
ਸੰਤੁਸ਼ਟ ਹੋ ਸਰਕਾਰ ਕੋਲੋਂ? ਕਿੱਦਾਂ ਦੇਖਦੇ ਹੋ ਕਿ ਅੱਗੇ ਕਦੀ ਹੋਇਆ ਕਦੀ ਏਦਾਂ ਦਾ?
ਨਹੀਂ, ਵਧੀਆ ਉਪਰਾਲਾ ਹੈ। ਅੱਗੇ ਅੱਗੇ ਨਹੀਂ ਦੇਖਿਆ।
ਅੱਗੇ ਕਦੀ ਹੋਇਆ ਏਦਾਂ ਦਾ?
ਨਾ ਨਾ ਨਾ, ਫਸਟ ਟਾਈਮ ਹੀ ਹੈ।
ਸੋ ਵਧੀਆ ਲੱਗਦਾ?
ਬਹੁਤ ਵਧੀਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਕਹਿ ਰਹੇ ਆ ਕਿ ਜੇ ਸਰਕਾਰ ਵਧੀਆ ਕੰਮ ਕਰਦੀ ਹੈ ਤਾਂ ਤੁਸੀਂ ਸਾਥ ਦੇਵੋ ਇਹਦਾ ਕਿ ਫਿਰ ਦੁਬਾਰਾ ਤੋਂ ਆਵੇ।
ਸਰ, ਕੀ ਨਾਮ ਹੈ?
ਮੇਰਾ ਨਾਮ ਪਰਮਜੋਤ ਸਿੰਘ ਹੈ, ਐਸਡੀਐਮ ਮਿਊਨਿਸਪਲ ਕਾਰਪੋਰੇਸ਼ਨ ਬਟਾਲਾ।
ਸੋ ਐਸਡੀਓ ਸਾਹਿਬ, ਕਿੱਦਾਂ ਦੇਖਦੇ ਹੋ ਕਿ ਸਾਰਾ ਸਾਜੋ ਸਮਾਨ ਚੁੱਕ ਕੇ ਸਰਕਾਰ ਵੱਲੋਂ ਜਿਹੜੀਆਂ ਨੇ ਕਿੰਨੀਆਂ ਸਕੀਮਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਲੋਕਾਂ ਦੇ ਦੁਆਰ ਪਹੁੰਚ ਕੇ?
ਦੇਖੋ, ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਜੀ। ਸਰਕਾਰ ਵੱਲੋਂ ਟੋਟਲ ਤਰਤਾਲੀ ਸਕੀਮਾਂ ਦਾ ਲਾਭ ਲੋਕਾਂ ਨੂੰ ਦਿੱਤਾ ਜਾ ਰਿਹਾ। ਹਰ ਗਲੀ ਮੁਹੱਲੇ ਦੇ ਵਿੱਚ ਜਾ ਕੇ ਲੋਕਾਂ ਨੂੰ ਸਕੀਮਾਂ ਦਾ ਲਾਭ ਦੇ ਦਿੱਤਾ ਜਾ ਰਿਹਾ। ਇਹਦੇ ਵਿੱਚ ਇਦਾਂ ਹਰ ਵਾਰਡ ਦੇ ਵਿੱਚ ਹਰ ਵਾਰਡ ਦੇ ਵਿੱਚ ਡੇਲੀ ਇੱਕ ਕੈਂਪ ਲਗਾਇਆ ਜਾ ਰਿਹਾ। ਜਿੱਦਾਂ ਹੁਣ ਅੱਜ ਇਸ ਵਾਰਡ ਦੇ ਵਿੱਚ ਲੱਗਾ, ਕੱਲ ਸਾਡੀ ਲਾਗੇ ਵਾਲੀ ਜਿਹੜੀ ਵਾਰਡ ਆ, ਉਹ ਤਿੰਨ ਨੰਬਰ ਕੈਂਪ ਵਿੱਚ ਲਗਾਇਆ ਜਾ ਰਿਹਾ। ਅਸੀਂ ਇੱਥੇ ਲੋਕਾਂ ਨੂੰ ਇਹ ਵੀ ਗਾਈਡ ਕਰ ਰਹੇ, ਜੇ ਕੋਈ ਬੰਦਾ ਇੱਥੇ ਲਾਭ ਨਾ ਲੈ ਸਕੇ, ਅਸੀਂ ਉਹਨਾਂ ਨੂੰ ਇਹ ਵੀ ਕਹਿ ਰਹੇ ਵੀ ਕੱਲ ਤੁਸੀਂ ਵਾਰਡ ਨੰਬਰ ਤਿੰਨ ਕੁਤਬੀ ਨੰਗਲ ਵਿੱਚ ਜਾ ਕੇ ਇਹਦਾ ਲਾਭ ਲੈ ਸਕਦੇ ਹੋ।
ਸੋ ਲੋਕਾਂ ਦਾ ਕਿੱਦਾਂ ਦਾ
ਲੋਕ- ਲੋਕਾਂ ਦਾ ਬਹੁਤ ਅੱਛਾ ਰਿਸਪਾਂਸ ਮਿਲ ਰਿਹਾ। ਜਿਹਨਾਂ ਲੋਕਾਂ ਨੂੰ ਸੁਵਿਧਾ ਕੇਂਦਰਾਂ ਦੇ ਚੱਕਰ ਲਾਣੇ ਪੈ ਰਹੇ ਸੀ, ਬਾਹਰ ਜਾ ਕੇ ਦਫ਼ਤਰਾਂ ਦੇ ਚੱਕਰ ਲਾਣੇ ਪੈ ਰਹੇ ਸੀ, ਉਹਨਾਂ ਦਾ ਕੰਮ ਇੱਥੇ ਮੌਕੇ ਤੇ ਬਿਲਕੁਲ ਬਿਲ- ਸਹੀ ਢੰਗ ਨਾਲ ਹੋ ਰਿਹਾ। ਈਵਨ ਇੱਕ ਵਾਰ ਹੈਲਪ ਡੈਸਕ ਲੱਗਾ ਹੋਇਆ, ਜਿਹਦੇ ਵਿੱਚ ਅਸੀਂ ਫੀਡਬੈਕ ਵੀ ਲੈ ਰਹੇ ਹਾਂ ਕਿ ਕਿਸੇ ਨੂੰ ਕੋਈ ਦਿੱਕਤ ਨਹੀਂ ਆ ਰਹੀ। ਨੋਡਲ ਅਫਸਰ ਕਹਿ ਰਹੇ ਮੇਰੇ ਜਿਹੜੇ ਸਾਰਾ ਸਟਾਫ ਮੈਂਬਰ ਇੱਥੇ ਬਹੁਤ ਅੱਛਾ ਕੰਮ ਕਰ ਰਿਹਾ ਜੀ।
ਸੋ ਜਿਹੜੇ ਰਹਿ ਗਏ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕੋਈ ਝਿਜਕਦੇ ਪਏ ਨੇ, ਕਿਉਂ ਨਹੀਂ ਨਿਕਲਦੇ ਦੁਬਾਰ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਲੋਕਾਂ ਨੂੰ ਅਪੀਲ ਕਰ ਰਹੇ। ਈਵਨ ਅਸੀਂ ਇੱਥੇ ਅਨਾਉਂਸਮੈਂਟ ਸਿਸਟਮ ਵੀ ਰੱਖਿਆ ਕਿ ਜਿੱਥੋਂ ਤੱਕ ਲੋਕਾਂ ਨੂੰ ਆਪਾਂ ਦੱਸ ਸਕੀਏ। ਇਹਦੀ ਅਸੀਂ ਡੇਲੀ ਮੁਨਾਦੀ ਕਰਾਉਂਦੇ ਆ, ਇੱਕ ਰਾਤ ਪਹਿਲਾਂ ਹੀ ਗਲੀਆਂ ਮੁਹੱਲੇ 'ਚ ਮੁਨਾਦੀ ਕਰਾਉਂਦੇ ਆ। ਇਸ ਤੋਂ ਨੇੜੇ ਜਾ ਕੇ ਹੋਰ ਕਈ ਕਿਸੇ ਵੀ ਤਰੀਕੇ ਨਾਲ ਨਹੀਂ ਦੱਸਿਆ ਜਾ ਸਕਦਾ ਲੋਕਾਂ ਨੂੰ ਕਿ ਆਪਣੇ ਹੱਕਾਂ ਲਈ ਆਪਣੇ ਕੰਮ ਕਰਾਓ ਆ ਕੇ।
ਹਾਂਜੀ, ਕੀ ਨਾਮ ਜੇ?
ਮੇਰਾ ਨਾਮ ਅਜੇ ਕੁਮਾਰ ਜੀ। ਭਾਜੀ, ਇਦਾਂ ਦਾ ਉਪਰਾਲਾ ਨਾ ਮਤਲਬ ਸਾਡੇ ਲਾਈਫ ਵਿੱਚ ਪਹਿਲੀ ਵਾਰ ਇਦਾਂ ਹੋਇਆ ਜੀ ਕਿ ਆਮ ਪਾਰਟੀ ਸਰਕਾਰ ਨੇ ਇਹ ਕਰ ਰਹੀ ਹੈ। ਹੋਰ ਕਿਸੇ ਕਈ ਸਰਕਾਰਾਂ ਆ ਭਾਜੀ, ਕਿਸੇ ਨੇ ਵੀ ਇਦਾਂ ਦਾ ਕੋਈ ਮੁੱਦਾ ਨਹੀਂ ਚੁੱਕਿਆ ਜੀ। ਤੇ ਸਾਡੇ ਭਗਵੰਤ ਮਾਨ ਜੀ, ਅਮਨ ਸ਼ੇਰ ਕਚਹਿਰੀ ਕਲਸੀ ਜੀ, ਬਹੁਤ ਵਧੀਆ ਉਪਰਾਲਾ ਜੀ ਇਹਦਾ ਕਰ ਰਿਹਾ ਕਿ ਘਰ ਘਰ ਲੋਕਾਂ ਦੇ ਕੰਮ ਹੋ ਰਿਹਾ ਜੀ।
ਕਿੰਨੇ ਤਰ੍ਹਾਂ ਦੀਆਂ ਸਕੀਮਾਂ ਜਿਹੜੀਆਂ ਦੇ ਵਿੱਚ?
ਇੱਥੇ ਤਰਤਾਲੀ ਤਰ੍ਹਾਂ ਦੀਆਂ ਸਕੀਮਾਂ ਹੈ ਤੇ ਇੱਕ ਜੀ ਵਧਾਈ ਗਈ ਹੈ ਐਸਡੀਓ ਸਾਹਿਬ ਨਾਲ ਇਹ ਮੀਟਿੰਗ ਕਰਕੇ ਕਿ ਆਯੁਸ਼ਮਾਨ ਕਾਰਡ ਦੀ, ਕਿ ਜਿਹੜੇ ਉਹਨਾਂ ਦੀ ਲਿਸਟਾਂ ਵੀ ਨਾਲ ਦਿੱਤੀਆਂ ਜਾ ਰਹੀਆਂ ਕਿਹੜੇ ਕਿਹੜੇ ਹਸਪੀਟਲ 'ਚ ਕਿ ਆਪਾਂ ਜਾ ਕੇ ਤੇ ਖੱਜਲ ਖਰਾਬ ਨਾ ਗਰੀਬ ਲੋਕੀ ਹੋਣ ਜੀ।
ਸੋ ਕਿੱਦਾਂ ਦੇਖਦੇ ਹੋ ਕਿ ਗਾਂਧੀ ਨਗਰ ਕੈਂਪ ਦੇ ਵਿੱਚ ਜਿਹੜਾ ਉਪਰਾਲਾ ਘਰ ਤੇ ਘਰ ਆਣ ਕੇ ਸਾਜੋ ਸਮਾਨ ਚੁੱਕ ਕੇ ਤੇ ਜਿਹੜਾ ਕੰਮ ਕਰਦੇ ਪਏ ਨੇ ਲੋਕ, ਸੇਵਾ ਕਰਦੇ?
ਭਾਜੀ, ਇਹ ਬਹੁਤ ਵਧੀਆ ਉਪਰਾਲਾ ਹੈ ਜੀ ਕਿ ਲੋਕੀ ਬਹੁਤ ਖੁਸ਼ ਹੈ ਜੀ ਕਿ ਸਾਰਿਆਂ ਦੇ ਦਿਹਾੜੀਆਂ ਤੋੜ ਕੇ ਜਾ ਕੇ ਸਾਰਾ ਸਾਰਾ ਦਿਨ ਵੇਸਟ ਹੋ ਜਾਂਦਾ ਸੀਗਾ, ਤੇ ਹੁਣ ਸਾਰੇ ਇੱਥੇ ਆਪਣੇ ਘਰੇ ਹੀ ਕੰਮ ਕਰਾ ਰਹੇ ਆ ਜੀ।
ਲੋਕ ਕੀ ਕਹਿੰਦੇ ਨੇ, ਲੋਕ ਖੁਸ਼ ਨੇ?
ਲੋਕ ਬਹੁਤ ਖੁਸ਼ ਹੈ ਜੀ ਸਾਰੇ। ਕੱਲ ਕੰਮ ਅਪ- ਮੈਂ ਕੱਲ ਦੋ ਵਜੇ ਤੱਕ ਟਾਈਮ ਹੀ, ਮੈਂ ਕੱਲ ਵਧਾ ਕੇ ਪੰਜ ਵਜੇ ਤੱਕ ਕੈਂਪ ਲਵਾਇਆ ਸੀਗਾ ਕਿ ਲੋਕਾਂ ਦੇ ਕੋਈ ਰਹਿ ਨਾ ਜਾਵੇ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਲੋਕੀ ਰਹਿ ਗਏ ਆ, ਉਹ ਆਣ ਕੇ ਆਪਣੇ ਕੰਮ ਕਰਾਉਣ ਜੀ, ਕਿ ਇਦਾਂ ਦੇ ਮੌਕੇ ਤੁਹਾਨੂੰ ਪਤਾ ਫਿਰ ਥੋੜਾ ਟਾਈਮ ਤੋਂ ਬਾਅਦ ਹੀ ਆਉਂਦੇ ਆ ਜੀ।